ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਯਾਨੀ IRCC ਨੇ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਅਪਲਾਈ ਕਰਨ ਵਾਲੇ ਲੋਕਾਂ ਨੂੰ ਸੱਦੇ ਜਾਰੀ ਕੀਤੇ ਹਨ। ਵਿਭਾਗ ਨੇ ਸਿਰਫ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ PNP ਉਮੀਦਵਾਰਾਂ ਲਈ ਡਰਾਅ ਵਿੱਚ 911 ITA ਜਾਰੀ ਕੀਤੇ ਹਨ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ CRS score 732 ਦੀ ਲੋੜ ਸੀ। ਇਹ ਮਹੀਨੇ ਦਾ ਪਹਿਲਾ ਡਰਾਅ ਹੈ। ਰੁਝੇਵਿਆਂ ਭਰੀ ਗਰਮੀ ਤੋਂ ਬਾਅਦ ਪੂਰੇ ਜੁਲਾਈ ਅਤੇ ਅਗਸਤ ਦੌਰਾਨ IRCC ਨੇ ਉਮੀਦਵਾਰਾਂ ਨੂੰ 14 ਵੱਖਰੇ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਸੱਦਾ ਦਿੱਤਾ। ਖਾਸ ਤੌਰ ਤੇ ਜੁਲਾਈ ਨੇ 2015 ਵਿੱਚ ਸਿਸਟਮ ਦੇ ਸ਼ੁਰੂ ਹੋਣ ਤੋਂ ਬਾਅਦ ਮਹੀਨੇ ਵਿੱਚ ਸਭ ਤੋਂ ਵੱਧ ਡਰਾਅ ਕੱਢਣ ਦਾ ਰਿਕਾਰਡ ਤੋੜ ਦਿੱਤਾ। 2 ਤੋਂ 31 ਜੁਲਾਈ ਦੇ ਵਿਚਕਾਰ 9 ਡਰਾਅ ਹੋਏ ਹਨ। ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ 27 ਅਗਸਤ ਨੂੰ ਹੋਈ ਸੀ ਅਤੇ ਡਰਾਅ ਵਿੱਚ 3330 ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ ਸਨ, ਜਿਨ੍ਹਾਂ ਵਿੱਚ ਸਿਰਫ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਵਿੱਚ ਉਮੀਦਵਾਰਾਂ ਬਾਰੇ ਵਿਚਾਰ ਕੀਤਾ ਗਿਆ ਸੀ। IRCC ਨੇ ਹਾਲ ਹੀ ਵਿੱਚ ਹਰ ਦੂਜੇ ਹਫ਼ਤੇ ਮਲਟੀਪਲ ਡਰਾਅ ਦਾ ਪੈਟਰਨ ਅਪਣਾਇਆ ਹੈ। ਉਹ ਆਮ ਤੌਰ ਤੇ PNP ਉਮੀਦਵਾਰਾਂ ਲਈ ਘੱਟੋ-ਘੱਟ ਇੱਕ ਡਰਾਅ ਸ਼ਾਮਲ ਕਰਦੇ ਹਨ। ਇਹ IRCC ਦੇ ਹੋਰ ਘਰੇਲੂ ਡਰਾਅ ਆਯੋਜਿਤ ਕਰਨ ਦੇ ਪਹਿਲਾਂ ਐਲਾਨ ਕੀਤੇ ਇਰਾਦੇ ਨਾਲ ਮੇਲ ਖਾਂਦਾ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਲਈ ਸਥਾਈ ਨਿਵਾਸ ਦੇ ਮੌਕੇ ਵਧਣ ਅਤੇ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਘਟੇ। ਦੱਸ ਦਈਏ ਕਿ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਯਾਨੀ IRCC ਨੇ ਅੰਤਰਰਾਸ਼ਟਰੀ ਵਿਅਕਤੀਆਂ ਨੂੰ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੇ ਤਹਿਤ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸੱਦਾ ਦਿੱਤਾ ਹੈ। ਹਰ 2 ਹਫ਼ਤਿਆਂ ਬਾਅਦ ਕੈਨੇਡੀਅਨ ਪ੍ਰਸ਼ਾਸਨ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਲਈ ਚੋਣ ਸਮਾਗਮਾਂ ਦੀ ਮੇਜ਼ਬਾਨੀ ਕਰਦਾ ਹੈ। ਸੂਬਾਈ ਨਾਮਜ਼ਦ ਪ੍ਰੋਗਰਾਮ ਲਈ ਸਭ ਤੋਂ ਤਾਜ਼ਾ ਚੋਣ ਇਵੈਂਟ 9 ਸਤੰਬਰ 2024 ਨੂੰ ਹੋਇਆ ਸੀ ਅਤੇ ਆਖਰੀ ਇੱਕ 26 ਅਗਸਤ 2024 ਨੂੰ ਆਯੋਜਿਤ ਕੀਤਾ ਗਿਆ ਸੀ। 9 ਸਤੰਬਰ 2024 ਨੂੰ 911 ਐਕਸਪ੍ਰੈਸ ਐਂਟਰੀ ਸੱਦੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਹਨ। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰਾਂ ਨੂੰ 732 CRS score ਦੀ ਲੋੜ ਸੀ। ਸੂਬਾਈ ਨਾਮਜ਼ਦ ਪ੍ਰੋਗਰਾਮ ਦੇ ਤਹਿਤ ਪਿਛਲਾ ਡਰਾਅ 26 ਅਗਸਤ 2024 ਨੂੰ ਆਯੋਜਿਤ ਕੀਤਾ ਗਿਆ ਸੀ। ਸਭ ਤੋਂ 694 ਦਾ CRS score ਪ੍ਰਾਪਤ ਕਰਨ ਵਾਲੇ ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰਾਂ ਦੇ ਨਾਲ ਪਹਿਲੇ ਦਰਜੇ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ 1121 ਐਕਸਪ੍ਰੈਸ ਐਂਟਰੀ ਸੱਦੇ ਜਾਰੀ ਕੀਤੇ ਗਏ ਸਨ ਅਤੇ ਉਹ 9 ਸਤੰਬਰ 2024 ਨੂੰ 911 ਐਕਸਪ੍ਰੈਸ ਐਂਟਰੀ ਸੱਦੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਹਨ। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰਾਂ ਨੂੰ 732 CRS score ਦੀ ਲੋੜ ਸੀ।